ਪੰਚਾਇਤੀ ਚੋਣਾਂ ਚੱਲ ਰਹੀਆਂ ਨੇ ਤੇ ਜਿਹੜਾ ਰਾਜਾ ਬੜਿੰਗ ਨੇ ਉਹ ਗਰਮ ਦਿਖਾਈ ਦੇ ਰਹੇ ਨੇ ਉਹਨਾਂ ਨੇ ਕਿਹਾ ਕਿ ਕੁਲਵੀਰ ਜੀ ਦੇ ਸੱਟਾਂ ਲੱਗੀਆਂ ਨੇ ਤੇ ਇਹ ਸਾਰਾ ਕੁਝ ਜਿਹੜੀ ਪੰਜਾਬ ਸਰਕਾਰ ਆ ਉਸ ਦੀ ਛਾਹ ਦੇ ਉੱਤੇ ਹੋਇਆ ਜਿਹੜੇ ਉੱਥੇ ਮੌਜੂਦਾ ਅਧਿਕਾਰੀ ਨੇ ਉਹਨਾਂ ਦੀ ਛਾਹ ਦੇ ਉੱਤੇ ਹੋ ਰਿਹਾ ਹੈ ਤੇ ਇਹ ਗਲਤ ਹੋ ਰਿਹਾ ਜੋ ਵੀ ਉਹਨਾਂ ਨੇ ਕੀਤਾ ਉਹ ਗਲਤ ਕੀਤਾ ਤੇ ਡੀਐਸਪੀ ਇੱਟਾਂ ਰੋੜਿਆਂ ਦੀ ਟਰਾਲੀ ਭਰ ਕੇ ਲੈ ਕੇ ਆਇਆ ਤੇ ਜਿਹੜੇ ਉੱਥੇ ਦੇ ਵਰਕਰ ਨੇ ਆਮ ਆਦਮੀ ਪਾਰਟੀ ਦੇ ਉਹਨਾਂ ਨੇ ਡੀਐਸਪੀ ਦੀ ਸ਼ਹਿਅ ਤੇ ਪ੍ਰਸ਼ਾਸਨ ਦੀ ਸ਼ਹਿਅ ਦੇ ਉੱਤੇ ਜਿਹੜਾ ਕੁਲਵੀਰ ਜੀ ਰਿਆ ਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਹਮਲਾ ਕੀਤਾ ਹੈ ਜੋਰ ਲਗਾ ਲਓ ਜਿਹੜਾ ਲਗਾਉਣਾ ਹੈ ਅਸੀਂ ਐਵੇਂ ਦਬਣ ਵਾਲੇ ਨਹੀਂ ਅਸੀਂ ਪੰਚਾਇਤੀ ਚੋਣਾਂ ਵੀ ਜਿੱਤਾਂਗੇ ਅਤੇ ਅੱਗੇ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਡੀਐਸਪੀ ਆਪਣਾ ਜਿਹੜਾ ਹਿਸਾਬ ਲਾ ਲਵੇ ਕੀ ਕਿਹਾ ਰਾਜਾ ਬਣਿੰਗ ਨੇ ਆ ਤੁਹਾਨੂੰ ਸੁਣਾਉਨੇ ਆ ਮੈਂ ਦੱਸ ਰਿਹਾ ਕਿ ਉਹਨੇ ਉਹਨੇ ਮੈਨੂੰ ਵੀਡੀਓ ਮਿਲਿਆ ਜਿਸ ਵਿੱਚ ਜੀਰਾ ਸਾਹਿਬ ਨੂੰ ਜੀਰਾ ਸਾਹਿਬ ਦੇ ਸੱਟਾਂ ਲੱਗੀਆਂ ਸਾਡੇ ਸਾਬਕਾ ਐਮਐਲਏ ਦੇ ਸਾਡੇ ਛੋਟੇ ਭਰਾ ਦੇ ਔਰ ਇਹ ਸਾਰਾ ਕੁਝ ਪੁਲਿਸ ਦੀ ਦੇਖਰੇਖ ਦੇ ਥੱਲੇ ਹੋ ਰਿਹਾ ਹੈ ਪੰਜਾਬ ਦੇ ਡੀਜੀਪੀ ਸਾਹਿਬ ਤੇ ਪੰਜਾਬ ਦੇ ਲਾਅ ਐਂਡ ਆਰਡਰ ਦੇ ਏਡੀਜੀਪੀ ਤੇ ਐਸਐਸਪੀ ਮੈਡਮ ਦੀ ਦੇਖਰੇਖ ਤੇ ਥੱਲੇ ਹੋ ਰਿਹਾ ਇੱਕ ਡੀਐਸਪੀ ਆ ਉਥੇ ਜਿਹੜਾ ਟਰਾਲੀਆਂ ਰੋੜੇ ਦੀਆਂ ਭਰਾ ਕੇ ਲੈ ਕੇ ਆਇਆ ਔਰ ਦੂਜਿਆਂ ਦੇ ਨਾਲ ਉਥੋਂ ਦੀ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਨਾਲ ਆਇਆ ਸਾਡੇ ਬੰਦਿਆਂ ਤੇ ਉਹਨੇ ਗੋਲੀਆਂ ਚਲਾਈਆਂ ਤੇ ਰੋੜੇ ਚਲਵਾਏ ਔਰ ਮੈਂ ਪਹਿਲਾਂ ਤਾਂ ਇਹ ਡੀਐਸਪੀ ਨੂੰ ਦੱਸ ਦੇਣਾ ਚਾਹਣਾ ਲੈ ਮਿੱਤਰਾ ਅੱਜ ਗੱਲ ਯਾਦ ਰੱਖੀ ਤੇਰੇ ਜੇ ਡੀਐਸਪੀ ਨੂੰ ਤੈਨੂੰ ਉਤਾਰ ਕੇ ਡਿਸਮਿਸ ਕਰਕੇ ਤੈਨੂੰ ਜੇਲ੍ਹ ਚ ਨਾ ਬੰਦ ਕੀਤਾ ਤਾਂ ਤੂੰ ਰਾਜਾ ਵੜਿੰਗ ਦਾ ਨਾਂ ਬਦਲਦੀ ਇਹ ਨਹੀਂਗਾ ਕਿ ਮੈਂ ਉੱਥੇ ਜਾ ਕੇ ਲੱਗ ਜੂੰਗਾ ਉਸ ਚਹੇਤੇ ਲੀਡਰ ਤੋਂ ਇੱਕ ਗੱਲ ਨੂੰ ਯਾਦ ਰੱਖੀ ਤੇਰੇ ਹੁਣ ਜੋਰ ਵਾਲਾ ਜੋ ਇਹ ਜੀਰੇ ਨੂੰ ਤੂੰ ਕੁਝ ਹੋਰ ਕਰ ਸਕਦਾ ਤਾਂ ਉਹ ਵੀ ਕਰ ਲੈ ਤੇਰਾ ਜਿੰਨਾ ਜੋਰ ਹੈਗਾ ਹੁਣ ਕੋਈ ਕਸਰ ਨਾ ਛੱਡੀ ਇਹਨਾਂ ਨੂੰ ਜ਼ਰੂਰ ਖੁਸ਼ ਕਰ ਲੈ ਪਰ ਅਸੀਂ ਸਮਾਂ ਹੋਂ ਤੇ ਤੈਨੂੰ ਬਖਸ਼ਣਾ ਨਹੀਂਗਾ ਔਰ ਦੂਜੀ ਗੱਲ ਆਈਪੀਐਸ ਅਫੀਸਰ ਮੈਡਮ ਤੋਂ ਸਾਨੂੰ ਬਿਲਕੁਲ ਇਹ ਉਮੀਦ ਨਹੀਂ ਸੀ ਪਹਿਲਾਂ ਵੀ ਦੋ ਵਾਰੀ ਤੱਕਾ ਹੋਇਆ ਔਰ ਮੂਪ ਦਰਸ਼ਕ ਬਣ ਕੇ ਆਈਪੀਐਸ ਅਫੀਸਰ ਕੇਵਲ ਆਪ ਦੀ ਐਸਐਸਪੀ ਸ਼ਿਪ ਕਰਨਾਸਤੇ ਇਹ ਮੂਪ ਦਰਸ਼ਕ ਬਣ ਕੇ ਵੇਖ ਰਿਹਾ ਸਭ ਕੁਝ ਪਰ ਸਮਾਂ ਆਉਂਤੇ ਤੁਹਾਡੇ ਕੈਰੀਅਰ ਦੇ ਨਾਲ ਵੀ ਨਿਜਿੱਠਿਆ ਜਾਏਗਾ ਔਰ ਹੁਣ ਜੀਰਾ ਸਾਹਿਬ ਤੁਹਾਡੇ ਹਵਾਲੇ ਹੈ ਇਹਨੂੰ ਜੋ ਕਰਨਾ ਹੈ ਤੁਹਾਡੇ ਤੋਂ ਜੋ ਹੁੰਦਾ ਜਿਹੜਾ ਪਰਚਾ ਕਰ ਸਕਦੇ ਹੋ ਇਹ ਹੁਣ ਤੁਸੀਂ ਕਸਰ ਨਾ ਛੱਡਿਓ ਬੀਬੀ ਜੀ ਔਰ ਨਾਲ ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਇਹ ਕਹਿਣਾ ਚਾਹਣਾ ਡੀਜੀਪੀ ਸਾਹਿਬ ਤੁਹਾਡੇ ਤੋਂ ਗੈਂਗਸਟਰ ਦਾ ਤਾਂ ਕੁਝ ਹੁੰਦਾ ਨਹੀਂ ਹੈ ਔਰ ਜਿਸ ਪ੍ਰਕਾਰ ਤੁਸੀਂ ਗੁੰਡਾਗਰਦੀ ਹੁਣ ਸਾਡੇ ਐਮਐਲਏ ਨੂੰ ਹੀ ਕਟਾਉਣ ਲੱਗ ਪਏ ਹੋ ਇਹ ਬਰਦਾਸ਼ਤ ਤੋਂ ਬਾਹਰ ਹੋ ਜਾਣਾ ਹੈ ਇਹ ਬਿਲਕੁਲ ਕਿਸੇ ਨੇ ਬਰਦਾਸ਼ਤ ਨਹੀਂ ਕਰਨਾ ਕਿ ਇਸ ਪ੍ਰਕਾਰ ਚੁਣੇ ਹੋਏ ਸਾਡੇ ਐਮਐਲਏ ਬੰਦੇ ਜਿਹੜੇ ਉਥੋਂ ਦੇ ਲੀਡਰ ਹੈ ਉਹਨਾਂ ਦੀ ਜਿਹੜੀ ਤੋਹੀਨ ਕਰਾਈ ਜਾ ਰਹੀ ਹੈ ਪੁਲਿਸ ਤੋਂ ਕੇਵਲ ਆਮ ਆਦਮੀ ਪਾਰਟੀ ਨੂੰ ਖੁਸ਼ ਕਰਨ ਦੇ ਮਾਰਿਆ ਇਹ ਬਿਲਕੁਲ ਅਸੀਂ برداشت ਨਹੀਂ ਕਰਾਂਗੇ ਪਰ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਹੈ ਕਿ ਸਮਾਂ ਤੁਹਾਡਾ ਹੈ ਹੁਣ ਡੱਬ ਕੇ ਜੋਰ ਲਾ ਲਓ ਭੋਲਣਾ ਜਾਇਓ ਫੇਰੇ ਇਹ ਨਾ ਕਿਓ ਜੋ ਵੀ ਸਾਡੇ ਤੋਂ ਅਸੀਂ ਆ ਕੰਮ ਨਹੀਂ ਕਰ पाए ਹੁਣ ਆਮ ਆਦਮੀ ਪਾਰਟੀ ਦੇ ਆਦੇ ਆਕਾਵਾਂ ਨੂੰ ਖੁਸ਼ ਕਰ ਲੋ ਤੇ ਲਾ ਡੀਐਸਪੀ ਸਾਹਿਬ ਤੂੰ ਮੇਰਾ ਵੀਰ ਤਿਆਰੀ ਰੱਖੀ ਜ਼ਿੰਦਗੀ 'ਚ ਔਰ ਯਾਦ ਰੱਖੀ ਜੋ ਅੱਜ ਹੋਇਆ ਇਹ ਤੇਰੇ ਨਾਲ ਇਦਾਂ ਹੀ ਕਰਨਾ ਅਸੀਂ ਸੋ ਮੇਰੀ ਬੇਨਤੀ ਹੈ ਸਾਰੇ ਜੀਰੇ ਸਾਹਦੇ ਵਰਕਰਾਂ ਨੂੰ ਕੌਂਸਲਚਰੋ ਆਪਾਂ ਆਉਣੇ ਤੇ ਬਾਟ ਕੇ ਵਿਉਂਤ ਬਣਾ ਕੇ ਤੇ ਫਿਰ ਇਸ ਪੁਲਿਸ ਦੀ ਔਰ ਆਮ ਆਦਮੀ ਪਾਰਟੀ ਦੀ ਇੱਟ ਨਾਲ ਇਟ ਕੜਕਾਉਣੇ ਆ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਕਿਸੇ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਸਾਰੀ ਕਾਂਗਰਸ ਪਾਰਟੀ ਡਟ ਕੇ ਕੁਲਬੀਰ ਸਿੰਘ ਜੀਰਾ ਦੇ ਨਾਲ ਤੇ ਉਹਨਾਂ ਦੇ ਸਾਥੀਆਂ ਦੇ ਨਾਲ ਖੜੀ ਹੈ ਇਸੇ ਤਰ੍ਹਾਂ ਹੀ ਚਿਤਾੰਗ ਵਾਂਗ ਖੜੀ ਰਹੇਗੀ ਸੋ ਚਿੰਤਾ ਨਾ ਕਰੋ ਚੜ੍ਹਦੀ ਕਲਾ ਚ ਰਹੋ ਬਾਬਾ ਵੀਰ ਸਿੰਘ ਦੇ ਵਾਂਗੂ ਆਪਾਂ ਅਸੀਂ ਗੁਰੂ ਮਹਾਰਾਜ ਜੀ ਉਹ लाडली ਫੌਜ ਆ ਸਾਨੂੰ ਸੱਚੇ ਪਾਤਸ਼ਾਹ ਨੇ ਦੱਸਿਆ ਕਿ ਚੜ੍ਹਦੀ ਕਲਾ ਚ ਰਹਿਣੇ ਤੇ ਕੋਈ ਗੱਲ ਨਹੀਂ ਇਹੋ ਜਿਹਾ ਕੰਮ ਹੁੰਦਾ ਰਹਿੰਦਾ ਸਾਡਾ ਜਿਹੜਾ ਛੋਟਾ ਭਰਾ ਹੈ ਜਰਨੈਲ ਹੈ ਉਹ ਚੜ੍ਹਦੀ ਕਲਾ